ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਸੜਕ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੜਸ਼ੰਕਰ ਕੋਟਫਤੂਈ ਰੋਡ ਤੇ ਪਿੰਡ ਨੂਰਪੁਰ ਜੱਟਾਂ ਦੇ ਕੋਲ ਕੈਂਟਰ ਅਤੇ ਕਾਰ ਦੀ ਭਿਆਨਕ ਟੱਕਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਇਸ ਸੜਕ ਹਾਦਸੇ ਦੇ ਵਿੱਚ ਇੱਕ ਬੱਚੇ ਦੀ ਵੀ ਮੌਤ ਹੋਈ ਹੈ। ਜਾਣਕਾਰੀ ਦੇ ਅਨੁਸਾਰ ਮ੍ਰਿਤਕ ਗੁਰਨਾਮ ਸਿੰਘ ਆਪਣੀ ਪਤਨੀ ਵਰਿੰਦਰ ਕੌਰ ਤੇ ਬੇਟੀ ਸੀਰਤ ਕੌਰ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਪਿੰਡ ਮਾਣੇਵਾਲ ਬਲਾਚੌਰ ਤੋਂ ਪਾਲਦੀ ਨਾਗਰਾ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਜਾ ਰਿਹਾ ਸੀ, ਤਾਂ ਉਕਤ ਸਥਾਨ ਤੇ ਉਹਨਾਂ ਦੀ ਕਾਰ ਦੀ ਕੈਂਟਰ ਦੇ ਨਾਲ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ ਅਤੇ ਹਾਦਸੇ ਤੋਂ ਬਾਅਦ ਇਲਾਕੇ ਦੇ ਲੋਕਾਂ ਵੱਲੋਂ ਵੱਡੀ ਜਦੋਜਹਿਦ ਕਰਕੇ ਮ੍ਰਿਤਕਾਂ ਨੂੰ ਕ੍ਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਹਾਦਸੇ ਉਪਰੰਤ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਅਤੇ ਥਾਣਾ ਮਾਲਪੁਰ police ਨੇ ਮੌਕੇ ਉੱਤੇ ਪਹੁੰਚ ਕੇ ਮ੍ਰਿਤਕ ਦੇਹਾਂ ਨੂੰ ਸਿਵਲ ਹਸਪਤਾਲ ਗੜਸ਼ੰਕਰ ਭੇਜ ਦਿੱਤਾ ਹੈ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਹੋਈ ਜੀ ਇਹ?
ਇਹ ਜੀ ਅਸੀਂ ਵਿਆਹ ਨੂੰ ਜਾ ਰਹੇ ਸੀਗੇ ਇੱਧਰ ਆਪਣਾ ਇੱਧਰ ਨਾਗਰਾ ਪੈਲਸ ਆ, ਪਤਾ ਨਹੀਂ ਕੋਈ ਨੇੜੇ ਆ, ਅਤੇ ਮੈਂ ਪਟਿਆਲੇ ਤੋਂ ਆ। ਮੇਰੇ ਬੇਟੇ ਦਾ ਇਹ ਸਾਲਾ ਸੀਗਾ ਸਕਾ, ਅਤੇ ਨਾਲ ਉਹਦੀ ਵਾਈਫ ਹੈ ਅਤੇ ਛੋਟੀ ਬੇਟੀ ਸੀਗੀ ਸੱਤ ਸਾਲ ਦੀ। ਅਤੇ ਉਹ ਕੀ ਗੱਡੀ ਮੇਰੇ ਪਿੱਛੇ ਹੀ ਸੀਗੀ, ਮੈਂ ਇਹਨਾਂ ਦੇ ਪਿੱਛੇ ਸੀ, ਗੱਡੀ ਅੱਗੇ ਸੀ ਇਹਨਾਂ ਦੀ। ਬਿਲਕੁਲ ਥੋੜ੍ਹੀ ਜਿਹੀ ਵਿੱਥ ਸੀਗੀ ਜਦੋਂ ਕਿ ਉਹ ਕੈਂਟਰ ਵਾਲਾ ਆਇਆ, ਉਹ ਪਤਾ ਨਹੀਂ ਉਹਦੀ ਅੱਖ ਲੱਗ ਗਈ ਕੀ ਹੋਇਆ, ਉਹ ਗੱਡੀ ਨੂੰ ਨਾਲ ਹੀ ਲੈ ਗਿਆ ਘਸੀਟ ਕੇ। ਬਸ ਮੈਂ ਗੱਡੀ ਰੋਕੀ ਆ ਨਾਲ ਦੀ ਨਾਲ, ਮੈਂ ਉਹਨੂੰ ਭੱਜ ਕੇ ਕਿਹਾ ਵੀ ਇਹ ਕੀ ਕੀਤਾ ਤੂੰ? ਕਹਿੰਦਾ ਜੀ ਮੇਰਾ ਕਸੂਰ ਨਹੀਂ ਆ। ਮੈਂ ਕਿਹਾ ਚੱਲ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਬੰਦੇ ਤਾਂ ਦੇਖੀਏ, ਬੰਦੇ ਕਢਾ ਮੇਰੇ ਨਾਲ। ਉਹ ਮੈਂ ਇਹਨਾਂ ਨੂੰ ਦੇਖਣ ਲੱਗ ਗਿਆ ਬੰਦਿਆਂ ਨੂੰ, ਉਹ ਪਤਾ ਨਹੀਂ ਕਿੱਧਰ ਲੰਘ ਗਿਆ ਜੀ ਉਹਦੇ ਨਾਲ ਦੀ ਨਾਲ। ਉਹਦੇ ਜਦੋਂ ਦੇਖਿਆ ਤਾਂ ਉਹ ਜਿਹੜੀ ਗੁੱਡੀ ਸੀ ਵਰਿੰਦਰ ਸਾਡੀ, ਉਹ ਤੇ ਫਸੀ ਪਈ ਵਿੱਚ, ਉਹਦੇ ਨਿਕਲਣੀ ਹੈ। ਜਿਹੜੀ ਇਹਦੀ ਬੇਟੀ ਸੀ ਸੱਤ ਸਾਲ ਦੀ, ਉਹਨੂੰ ਜਦੋਂ ਅਸੀਂ ਦੇਖਿਆ ਤਾਂ ਉਹਦੇ 'ਚ ਮਾੜਾ ਜਿਹਾ ਸਾਹ ਸੀਗਾ। ਜਦੋਂ ਚੱਕ ਕੇ ਅਸੀਂ ਬਾਹਰ ਲਿਆਏ ਆ ਤੇ ਉਹਨੇ ਇੱਕ ਵਾਰੀ ਖੂਨ ਦੀ ਉਲਟੀ ਕੀਤੀ ਆ। ਤੇ ਜਿਹੜਾ ਸੀਗਾ ਗੁਰਨਾਮ ਸਿੰਘ, ਉਹਨੂੰ ਵੀ ਅਸੀਂ ਚੱਕਿਆ ਤੇ ਉਹਦੇ ਮਤਲਬ ਕਹਿਣ ਦਾ ਥੋੜ੍ਹਾ ਕਹਿੰਦੇ ਸਾਹ ਸੀਗਾ, ਪਰ ਹੁਣ ਬਾਅਦ 'ਚੋਂ ਥੋੜ੍ਹੀ ਦੇਰ ਬਾਅਦ ਖਬਰ ਆਈ ਸੀ ਵੀ ਦੋਨਾਂ ਦੀ ਡੈਥ ਹੋ ਗਈ। ਤੇ ਜਿਹੜੀ ਗੁੱਡੀ ਆ ਵਰਿੰਦਰ ਘਰ ਵਾਲੀ ਸੀ ਉਹਦੀ, ਉਹਦੀ ਤਾਂ ਪਹਿਲਾਂ ਹੀ ਡੈਥ ਹੋ ਗਈ ਸੀ।
ਇਹ ਕਿੱਥੇ ਦੇ ਸੀ ਪਿੰਡ ਦੇ ਇਹ?
ਆਹ ਉਰੇ ਆ ਜੀ, ਬਲਾਚੌਰ ਦੇ ਨਾਲ ਹੀ ਆ ਮਾਨੇ ਵਾਲਾ ਪਿੰਡ ਜੀ।
ਠੀਕ। ਤੇ ਕੀ ਕਹੋਗੇ ਆ ਜਿਹੜੀ ਘਟਨਾ ਹੋਈ, ਕਿੱਥੇ ਨੂੰ ਜਾ ਰਹੇ?
ਬਹੁਤ ਮਾੜੀ ਘਟਨਾ ਹੋਈ ਹੈ ਜੀ। ਮੇਰਾ ਨਾਮ ਅਮਰਜੀਤ ਕੌਰ ਹੈ। ਮੇਰੀ ਨੂੰਹ ਦੀ ਭਰਾ, ਭਰਜਾਈ ਤੇ ਭਤੀਜੀ ਤਿੰਨੇ ਜਾਣੇ ਸੀ। ਇਹ ਵੀ ਉੱਥੇ ਵਿਆਹ ਤੇ ਜਾ ਰਹੇ ਸੀ, ਅਸੀਂ ਵੀ ਉੱਥੇ ਜਾ ਰਹੇ ਸੀ। ਗੱਡੇ ਵਾਲੇ ਨੇ ਰੋਂਗ ਸਾਈਡ ਮਾਰ ਕੇ ਇਹਨਾਂ ਨੂੰ ਸਾਡਾ ਘਰ ਖਾਲੀ ਕਰ ਦਿੱਤਾ।
ਇਹਨਾਂ ਦਾ ਪਿੰਡ ਕਿਹੜਾ ਹੈ ਜੀ?
ਇਹਨਾਂ ਦਾ ਮਾਣੇ ਵਾਲੇ, ਅਸੀਂ ਪਟਿਆਲੇ ਤੋਂ।
ਇਹ ਬਲਾਚੌਰ ਦੇ ਕੋਲ?
ਹਾਂਜੀ, ਬਲੈਕ ਚੌਕ ਦੇ ਕੋਲ ਮਾਣੇ ਵਾਲੇ।
ਇਹ ਕੋਟ ਫਤੂਹੀ ਵਿਆਹ ਜਾ ਰਹੇ ਸੀ?
ਹਾਂਜੀ।
ਕਿੰਨਿਆਂ ਦੀ ਡੈਥ ਹੋ ਗਈ ਹੈ?
ਤਿੰਨਾਂ ਦੀ। ਸੱਤ ਸਾਲ ਦੀ ਬੱਚੀ ਹੈ, ਮੀਆਂ ਬੀਬੀ ਸਿੰਘ ਨੇ।
ਕੀ ਲੱਗਦੇ ਸੀ ਤੁਹਾਡੇ?
ਮੇਰੇ ਨੂੰਹ ਦਾ ਭਰਾ, ਭਰਜਾਈ ਤੇ ਭਤੀਜੀ।
ਇਹ ਕਰੀਬ ਬਾਰਾਂ ਕੁ ਵਜੇ ਦੇ ਕਰੀਬ ਘਟਨਾ ਹੋਈ ਆ। ਇਹ ਕੈਂਟਰ ਦੇ ਨਾਲ ਇੱਕ ਦੂਜਾ ਅਲਟੋ ਕਾਰ ਸੀ, ਇਹਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਤੁਹਾਡਾ ਆਪਣੇ ਸਿਵਲ ਹਸਪਤਾਲ ਭੇਜੀਆਂ।
ਸਰ, ਕਿੱਧਰੋਂ ਆ ਰਹੇ ਸੀ, ਕੋਈ ਪਤਾ ਲੱਗਿਆ ਵੀ ਕੀ ਨਾਮ ਵਗੈਰਾ ਕੋਈ?
ਜਿਹੜੀ ਕਾਰ ਸੀ, ਇਹ ਗੜਸ਼ੰਕਰ ਵਾਲੇ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਕਿੱਧਰ ਹੈ? ਸਰ, ਕੋਈ ਨਾਮ ਵਗੈਰਾ ਵੀ ਪਤਾ ਲੱਗਿਆ ਕਿਸੇ ਦਾ?
ਨਾਂ ਦਾ ਜੇ ਕਲੀਅਰ ਨਹੀਂ ਹੋਇਆ ਜੀ।
ਕਿੱਥੋਂ ਦੇ ਸੀ ਇਹ, ਪਤਾ ਕੁਝ ਨਹੀਂ?
ਜਿਹੜੇ ਕਾਰ ਵਾਲੇ ਸੀ, ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।